ਤੇ ਹੈਰਾਨ ਆ ਵੀ ਐਡੀ ਬੋਲਡਨੈਸ ਨਾਲ ਕੋਈ ਕੈਮਰਾ ਕਿਵੇਂ ਫੇਸ ਕਰ ਸਕਦਾ ਯਾਰ। ਸਾਡੇ ਵਰਗੇ ਦਾ ਕਿਤੇ ਦੂਰੋਂ ਪਾਰੋਂ ਵੀ ਕੋਈ ਮਾੜਾ ਮੋਟਾ ਰਿਸ਼ਤੇਦਾਰ ਹੁੰਦਾ ਨਾ KPS Gill ਵਰਗਾ, ਤੇ ਮਰ ਡੁੱਬ ਕੇ ਹੀ ਜਾਂਦੇ ਸ਼ਰਮ ਨਾਲ ਸਾਰਾ ਪਰਿਵਾਰ। ਪੰਜਾਬ ਦੇ ਬੁੱਚੜ KP Gill ਦੇ ਬ੍ਰਦਰ ਦੀ ਇੱਕ ਇੰਟਰਵਿਊ ਆਈ ਹੈ, ਜ਼ਰੂਰੀ ਸੀ ਕਿਉਂਕਿ ਇਹੋ ਜਿਹੇ ਬਦਫੈਲ ਤੇ ਬਦਨਾਮ ਲੋਕਾਂ ਦੇ ਚਿਹਰੇ ਨੰਗੇ ਹੋਣੇ ਚਾਹੀਦੇ ਸਿੱਖਾਂ ਦੇ ਸਾਹਮਣੇ। ਦੋ ਲਾਈਨਾਂ ਇਸ ਇੰਟਰਵਿਊ ਦੀਆਂ ਬਹੁਤ ਅਹਿਮ ਸੀ, ਸਭ ਤੋਂ ਪਹਿਲੀ ਤੇ ਸਭ ਤੋਂ ਅਖੀਰਲੀ। ਸਭ ਤੋਂ ਪਹਿਲੀ ਲਾਈਨ ਇਹ ਸੀ, ਇੰਨੀਆਂ ਲਾਹਨਤਾਂ, ਬੁੱਚੜ ਵਰਗਾ ਖਿਤਾਬ, ਸ਼ਰਮ ਆਉਂਦੀ ਹੈ? ਕਦੀ ਲੱਗਾ ਵੀ ਪੰਜਾਬ ਦੇ ਲੋਕਾਂ ਕੋਲ ਮਾਫੀ ਮੰਗੀਏ? ਚਲੋ ਖੈਰ, ਬੜੀ ਮਤਲਬ ਬੋਲਡਨੈਸ ਨਾਲ, ਕੋਈ ਹਯਾ ਨਹੀਂ। ਤੇ ਉਹਨਾਂ ਕਿਹਾ ਵੀ ਨਹੀਂ, ਸਾਨੂੰ ਅਜੇ ਵੀ ਸ਼ਰਮ ਨਹੀਂ ਆਉਂਦੀ। ਕਈਆਂ ਦਾ ਸਗੋਂ ਵਰਸ਼ਨ ਸੀ ਵੀ ਇਹੋ ਜਿਹੀਆਂ ਡਿਸਰਿਗਾਰਡਡ ਫੈਮਿਲੀਜ਼ ਨੂੰ ਬਰਾਬਰ ਬਿਠਾਉਣਾ ਹੀ ਨਹੀਂ ਚਾਹੀਦਾ, ਪਰ ਨਹੀਂ, ਇਹੋ ਜਿਹੇ ਲੋਕਾਂ ਨੂੰ ਮੈਦਾਨ 'ਚ ਲਿਆ ਕੇ ਸ਼ੀਸ਼ਾ ਵਿਖਾਉਣਾ ਜ਼ਰੂਰੀ ਹੁੰਦਾ ਹੈ ਕਈ ਵਾਰੀ। ਇਹਨਾਂ ਦੀ ਵਾਈਫ, ਹਰ ਔਰਤ ਦੀ ਮੈਂ ਰਿਸਪੈਕਟ ਕਰਦਾ, ਇੰਟਰੋਡਕਸ਼ਨ ਕਰਾਈ ਜਾ ਰਹੀ ਹੈ ਵੀ she will come into the politics, ਤੇ IQ level ਦੇਖ ਲਓ। ਜਦੋਂ ਗੱਲ ਪੋਲੀਟੀਕਲ ਲੈਂਗੁਏਜ ਹੋਣ ਲੱਗੀ ਤੇ ਸਟੇਟ ਦਾ ਮਤਲਬ ਨਹੀਂ ਸੀ ਪਤਾ ਵੀ ਸਟੇਟ ਕੰਟਰੀ ਨੂੰ ਕਹਿੰਦੇ ਆ। ਅਖੇ ਸਾਨੂੰ 500 ਵੋਟ ਪੈ ਗਈ ਸੀ, ਸ਼ਰਮ ਆਉਣੀ ਚਾਹੀਦੀ ਹੈ। ਉਹ ਉਹੀ ਤੁਹਾਡੇ ਲਾਈਕ ਮਾਈਂਡਡ ਬੇਵਕੂਫ ਜਿਹੜੇ ਹੁੰਦੇ ਆ ਘੱਟ ਬੁੱਧੀ ਵਾਲੇ, ਕਿ ਹਾਂ ਪੰਪ ਤੁਹਾਨੂੰ ਦਈ ਰੱਖਦੇ ਆ, ਚੱਕ ਦਿਓ ਕਰਦੇ, ਬਹੁਤ ਵਧੀਆ ਕੀਤਾ। ਸੌ ਸੌ ਗੱਲ ਤੁਹਾਡੇ ਜਾਣ ਮਗਰੋਂ ਤੁਹਾਡੇ ਪਿੱਛੋਂ ਕਰਦੇ ਹੋਣਗੇ, ਤੁਹਾਡੇ ਮੂੰਹ ਤੇ ਨਹੀਂ ਕਹਿੰਦੇ। ਆਂਹਦੇ ਲੱਜ ਮਰੇਂਦੀ ਅੰਦਰ ਵੜੇ ਤੇ ਮੂਰਖ ਸਮਝੇ ਮੈਥੋਂ ਡਰੇ। ਅਖੇ KPS Gill ਐਡਾ ਕਰੈਕਟਰ ਦਾ ਵਧੀਆ ਬੰਦਾ ਸੀ, ਸ਼ਰਾਬ ਅਖੇ ਮੁੱਲ ਦੀ ਪੀਂਦਾ ਸੀ, ਕਿਸੇ ਕੋਲੋਂ ਲੈ ਕੇ ਨਹੀਂ ਸੀ ਪੀਂਦਾ। ਵਾਹ ਬਈ ਵਾਹ, ਮਤਲਬ ਸ਼ਰਾਬ ਬਰੀ ਹੋ ਗਈ। ਕਿਤੇ ਉਹ ਗੱਲ ਹੋ ਗਈ ਨਾ ਵੀ ਮਤਲਬ ਹਾਂ ਤੀਵੀਂ ਬਾਜ ਹੈ, ਤੀਵੀਆਂ ਲਿਆਉਂਦਾ ਪੈਸੇ ਦੇ ਕੇ, ਲੋਕਾਂ ਦੀਆਂ ਨਹੀਂ ਲਿਆਉਂਦਾ ਚੁੱਕ ਕੇ। ਸ਼ਾਬਾਸ਼। ਤੇ ਅਖੀਰਲੀ ਲਾਈਨ ਸੀ ਕਿ ਪੰਜਾਬ ਸਮੱਸਿਆ ਦਾ ਹੱਲ KP Gill ਦੇ ਬ੍ਰਦਰ ਨੂੰ ਹੁਣ ਇਹ ਲੱਗਦਾ ਕਿ ਫੈਡਰਲ ਸਟਰਕਚਰ ਦੀ ਮੰਗ ਕਰਨੀ ਚਾਹੀਦੀ ਹੈ। ਇਸੇ ਫੈਡਰਲ ਸਟਰਕਚਰ ਦੀ ਮੰਗ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਕਰਦੇ ਸੀ 70s ਤੋਂ। ਇਹੀ ਮੰਗ ਦੀਪ ਸਿੱਧੂ ਕਰਦਾ ਸੀ, ਬਟ ਉਹ ਕਹਿਣ ਤੇ ਉਹ ਅੱਤਵਾਦ ਲੱਗਦਾ ਹੈ, ਇਹ ਕਹਿਣ ਤੇ ਠੀਕ ਹੈ। ਜਾਂ ਇਹ ਕਹਿ ਲਈਏ ਕਿ ਜਿਹੜੀ ਗੱਲ ਉਹਨਾਂ ਨੂੰ ਉਦੋਂ ਸਮਝ ਸੀ, ਐਡੀ ਸਲੋ ਪ੍ਰੋਸੈਸਿੰਗ ਆ ਇਹਨਾਂ ਲੋਕਾਂ ਦੀ ਬ੍ਰੇਨ ਦੀ ਵੀ ਇਹਨੂੰ ਹੁਣ ਸਮਝ ਲੱਗੀ ਹੈ।